ਸਿੱਧੂ ਮੂਸੇਵਾਲਾ ਸੁਣਦਾ। ਦੇਖੋ, ਤੰਜ਼ਾਨੀਆ ਦੇ ਜੰਗਲਾਂ ਦੇ ਵਿੱਚ ਵੀ ਸਿੱਧੂ ਮੂਸੇਵਾਲਾ। ਮੈਂ ਕਹਿੰਦਾ ਜੀ, ਜਿਹੜੀ ਤੁਹਾਡੀ ਉਹਦੀ ਬੋਲੀ ਦੇ ਵਿੱਚ ਤੁਸੀਂ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾ ਸਕਦੇ ਹੋ? ਨਹੀਂ, ਡੈਵਲਾਂ ਦਾ ਕੋਈ ਹੋਰ ਕੋਈ ਸੁਣਾ ਦੇ ਨਾ।
ਡੈਵਲਾਂ ਦੇ ਨਾਲ। ਡਾਲਰਾਂ ਵਾਂਗੂ।
ਨਹੀਂ, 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 ਕੋਈ ਹੋਰ ਕੋਈ ਸੁਣਾ ਦੇ। ਇੱਕ ਮਿੰਟ, ਚੱਲਦਾ ਰਹਿਣ ਦੇ, ਚੱਲਣ ਦੇ, ਚੱਲਣ ਦੇ। ਕੋਈ ਹੋਰ ਸੁਣਾ ਨਾ ਜਿਹੜਾ ਸਾਡੇ ਵਾਂਗੂ, ਹੈਂ? ਆਹੋ।
ਸਾਡੇ ਵਾਂਗੂ ਸਾਡੀਆਂ ਨੀ, ਹੋ, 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 ਹੋ। ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ।
ਨਹੀਂ, ਨਹੀਂ, ਏਦਾਂ ਨਹੀਂ। ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ।
ਬਸ ਠੀਕ ਹੈ,
ਹਨਾ? ਹਾਂ।
ਸਾਡੇ ਵਾਂਗੂ ਸਾਡੀਆਂ ਨੀ, ਹੋ, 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 ਬਲੈਕ ਲਿਸਟਡ ਕਾਰਾਂ ਨੇ, ਹੋ, ਹੋ, ਹੋ।
ਨਹੀਂ, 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 ਇਹ ਤਾਂ ਓਵਰ, ਓਵਰ।
ਓਵਰ ਹੋ ਗਿਆ।
ਓਵਰ। ਕੱਟ ਦੇ ਪੁੱਤ, ਇੱਕ ਮਿੰਟ ਕੱਟੀਂ।